ਤੱਕ ਮੈਨੂੰ ਐਡਮਿਨਿਸਟ੍ਰੇਸ਼ਨ ਕੋਲੋਂ ਕੋਈ ਵੀ ਇਨਸਾਫ ਨਹੀਂ ਮਿਲਿਆ ਪਤਾ ਨਹੀਂ ਮੈਨੂੰ 40 ਸਾਲ ਹੋ ਗਏ ਇਸ ਥਾਂ 'ਤੇ ਆਉਂਦੇ ਆ ਜਾਂਦੇ ਆ ਪ੍ਰਕਾਸ਼ਤਾਂ ਦਿੰਦੇ ਆ ਡੀਸੀ ਕੋਲੋਂ ਆਉਂਦੀ ਆ ਐਸਐਸਐਸਵੀ ਕੋਲ ਐਸਐਸਵੀ ਲਿਖਦਾ ਵਾ ਥਾਣੇ ਵਾਲਿਆਂ ਨੂੰ ਤੇ ਥਾਣੇ ਵਾਲੇ ਲਿਖ ਕੇ ਭੇਜਦੇ ਆ ਜੀ ਸਾਡੇ ਕੋਲ ਕੋਈ ਇਹਨਾਂ ਅਧਿਕਾਰ ਨਹੀਂ ਕੈਸੀ ਇਹਨੂੰ ਇਹ ਵਾਹਕ ਦਵਾ ਸਕੀ ਕਿਉਂਕਿ ਇਹਨਾਂ ਨੂੰ ਮਿਲ ਜਾਂਦੇ ਆ ਪੈਸੇ ਜਿੰਨੇ ਵੀ ਉਹ ਬਲਜੀਤ ਕੌਰ ਆਈਆ ਉਹ ਵੀ ਨਜਾਇਜ਼ ਲਿਖ ਕੇ ਦੇ ਗਈ ਹੋਰ ਕਿੰਨੇ ਐਸਐਚਓ ਆਏ ਆ ਉਹ ਸਾਰਾ ਲਿਖ ਕੇ ਦੇ ਜਾਣੇ ਕਿਉਂਕਿ ਸਾਡੇ ਕੋਲ ਪੈਸਾ ਹੈ ਨਹੀਂ ਸਾਡੇ ਕੋਲ ਤੇ ਰੋਟੀ ਖਾਣ ਜੋਗਾ ਵੀ ਪੈਸਾ ਨਹੀਂ ਹੈਗਾ 4 ਕਿੱਲੇ ਜਾਇਦਾਦ ਤੇ ਮੇਰੀ ਉਦੋਂ ਵੀ ਦੇਖੋ ਮੇਰੀ ਜਾਇਦਾਦ ਜਿਹੜਾ ਮੇਰੇ ਪਿਤਾ ਜੀ ਸੀਗੇ ਨਾ ਉਦੋਂ 4 ਕਿੱਲੇ ਮੁਕਦਮੇ ਚ ਗਏ ਨੇ ਪੈ ਚੁਕੇ ਸੀ ਉਹ 4 ਕਿੱਲੇ ਮੈਂ ਆਪਣਾ 1 ਕਿੱਲਾ ਵੇਚ ਕੇ ਤੇ ਤਿੰਨ ਕਿੱਲੇ ਮੈਂ ਸ਼ੁਦਾ ਆ ਕੇ ਦਿੱਤੇ ਚਾਰ ਕਿੱਲਿਆਂ ਦਾ ਫੇਰ ਮੈਂ ਹੱਕਦਾਰ ਸੀਗਾ ਲੇਕਿਨ ਅਜੇ ਤੱਕ ਇਹ ਪਿੰਡ ਵਾਲਿਆਂ ਨੂੰ ਵੀ ਪਤਾ ਪਈ ਇਹ ਹੱਕਦਾਰ ਵਾ ਲੇਕਿਨ ਗਰੀਬ ਆਦਮੀ ਦਾ ਕੋਈ ਵੀ ਸੁਣਵਾਈ ਨਹੀਂ ਕਰਦਾ ਮੇਰੇ ਪਰਿਵਾਰ 'ਚ ਦੋ ਹੀ ਪੁੱਤਿਏ ਆ ਤੇ ਉਹ ਜਿਹੜੀ ਮੇਰੀ ਬੇਟੀ ਸੀ ਉਹ ਵਿਚਾਰੀ ਪਤਾ ਨਹੀਂ ਕਿੱਥੇ ਤੱਕ ਗਈ ਖਾਂਦ ਗਈ ਹਾਂ ਮੇਰੇ ਜੀ ਹਾਂ ਮੇਰੇ ਜੋਈ ਸੀ ਸਰ ਇੱਕ ਬੇਟੀ ਇੱਕ ਬੇਟੀ ਆ ਉਹ ਜਿਹੜੀ ਜਲਬੀਰ ਕੌਰ ਮੇਰੀ ਘਰ ਵਾਲੀ ਹੈ ਨਾ ਉਹ ਦੂਸਰੀ ਜਗ੍ਹਾ ਜਾ ਕੇ ਉਹਦੀ ਮਾਂ ਨੇ ਬਿਠਾਤੀ ਸੀ ਹਨ ਇਹ ਹੁਣ ਮੈਨੂੰ ਤੇ ਚਲੋ ਕੋਈ ਗੱਲ ਨਹੀਂ ਜਿੰਨੀ ਜਬੀਰ ਬਣਦੀ ਸਾਡੀ ਚੜ੍ਹਕਲੇ ਜਮੀਨ ਬਣਦੀ ਆ ਗੁਰ ਪਿਆਰਿਓ ਇਸੇ ਕਰਕੇ ਮੈਂ ਸਿਰਫ ਮੈਨੂੰ ਰੋਟੀ ਦਾ ਮਸਵਾਵਾ ਰੋਟੀ ਦਾ ਮਕਸਦ ਚੰਕੀ ਜੇ ਇਹੋ ਹੀ ਹੈ ਕਿ ਮੈਨੂੰ ਮਤਲਬ ਇੱਥੋਂ ਵੀ ਕੱਢਿਆ ਗਿਆ ਪਿੰਡੋਂ ਵੀ ਕੱਢਿਆ ਗਿਆ ਜਦੋਂ ਮੈਨੂੰ ਪਿੰਡੋਂ ਹੀ ਕੱਢਿਆ ਗਿਆ ਮੈਂ ਆਪਣੀ ਰੋਟੀ ਬਣਾ ਕੇ ਆਪ ਖਾਂਦਾ ਸੀ ਜੇ ਬੰਡੋ ਵੇਓ ਸਿਸਟਮ ਦੇ ਚੋਂ ਮੈਨੂੰ ਕੱਢਿਆ ਗਿਆ ਵਾ ਕੋਈ ਘਰ ਨਹੀਂ ਹੋਗੀ ਕੋਈ ਜਗਾ ਨਹੀਂ ਹੈਗੀ ਮੇਰੇ ਕੋਲ ਮੈਂ ਇਸੇ ਤਰ੍ਹਾਂ ਭਟਕਦਾ ਹੀ ਫਿਰੰਡਿਆ ਵਾ ਕਿ ਅੱਜ ਆਖਿਰ ਤੇ ਮੈਨੂੰ ਇੱਥੇ ਆਣ ਕੇ ਆਪਣਾ ਜਿਹੜਾ ਦੁੱਖ ਆ ਆਖਰမှာ ਦੇਹ ਕਰਨ ਦਾ ਇਹ ਆਖਰੀ ਮੇਰਾ ਇਹ ਸੀਗਾ ਕਿ ਆਪਨੇ ਕਿਆ ਕਰ ਲਈ ਪੁਲਿਸ ਆ ਗਈ ਲੱਗਦਾ ਨਹੀਂ ਲੱਗਦਾ ਸਭ ਨਹੀਂ ਨੂੰ ਨਹੀਂ ਲੱਗਦਾ ਸਭ ਫੈਸਲਾ ਜੇ ਹੁੰਦਾ ਉਹਦੇ 40 ਸਾਲ ਹੋ ਗਏ ਮੈਨੂੰ ਥੱਕੇ ਖਾਂਦੇ ਇਹ ਪਰੋਸਾ ਦੇਤਾ ਜਨਨ ਪਰੋਸਾ ਨਹੀਂ ਮਤ ਤਿੰਨ ਜੀ ਅਸੀਂ ਹੱਕ ਦੀ ਹੱਕ ਚ ਨਿਭਵਾਂਗੇ ਤੇ ਜੇ ਹੱਕ ਚ ਨਿਭੜਦੇ ਆ ਤੇ ਕੀ ਕੋਈ ਨਹੀਂ ਨਿਭੜਦੇ ਤੇ ਇਹਨਾਂ ਦੀ ਮੌਜਵਾ ਸਾਡੀ ਤੁਸੀਂ ਕਿੰਨੇ ਨਿਊਜ਼ ਚੈਨਲ ਵਾਲੇ ਆ ਮੈਂ ਤੁਹਾਨੂੰ ਇਹ ਦੱਸਣਾ ਚਾਹਣਾ ਕਿ ਅੱਜ ਤੱਕ ਜੇ ਹੱਕ ਕਿਸੇ ਗਰੀਬ ਦਾ ਨਿਭੜਿਆ ਆਂਗਾ ਕਦੀ ਵੀ ਕੋਈ ਵੀ ਆ ਤਮਤਿਆ ਵਾਲੇ ਕੋਲ ਨਹੀਂ ਜਾਵਾਂਗਾ ਮੈਂ ਮੈਂ ਗਰਮਾਨ ਸਿੰਘ ਸਰਪੰਚ ਪਿੰਡ ਧਾਰੀਗੜ ਦਾ ਮੈਂ ਇੱਥੇ ਪਹੁੰਚਿਆ ਮੌਕੇ ਤੇ ਜਿਹੜੀ ਪੁਲਿਸ ਇੱਥੇ ਪਹੁੰਚ ਚੁੱਕੀ ਆ ਇਹ ਸਾਡੇ ਪਿੰਡ ਦਾ ਜਿਹੜਾ ਗਾ ਬੀ ਨਾ ਗਾ ਗੁਰਬਖਸ਼ ਸਿੰਘ ਰਣੋ ਫਸਾਕਾ ਸਿੰਘ ਇੱਕ ਘਰੇਲੂ ਮਸਲੇ ਦਾ ਆਪਨੇ ਉੱਪਰ ਜਿਹੜਾ ਟੈਂਕੀ ਉੱਪਰ ਚੜਿਆ ਹੋਇਆ ਵਾ ਇਹਨੂੰ ਅਸੀਂ ਵੀ ਉੱਪਰ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਵੀ ਇਹ ਤੁਹਾਡਾ ਘਰੇਲੂ ਮਸਲਾ ਵਾ ਇਹ ਬੈਠ ਕੇ ਸੁਝਾਇਆ ਜਾ ਸਕਦਾ ਪਰ ਸਾਡੇ ਕਹਿਣ ਤੇ ਵੀ ਨਹੀਂ ਥੱਲੇ ਆਇਆ ਪੁਲਿਸ ਇੱਥੇ ਪਹੁੰਚ ਚੁੱਕੀ ਆ ਬਾਕੀ ਉਹ ਇਹੀ ਕਹਿ ਰਿਹਾ ਵੀ ਜਿੱਥੇ ਮੈਂ ਫੋਨ ਕਰ ਦਿੱਤੇ ਡੀਸੀ ਸਾਹਿਬ ਆ ਰਹੇ ਆ ਡੀਸੀ ਸਾਹਿਬ ਦਾ ਪੀ ਆ ਆ ਰਿਹਾ ਉਹਦੇ ਵਿੱਚ ਸੰਦਾ ਆਟਾ ਕੋਈ ਮਤਲਬ ਨਹੀਂ ਆਹੀ ਤੇ ਇੱਕ ਪੰਚਾਇਤ ਦੇ ਤੌਰ ਤੇ ਉਹਨੂੰ ਬਹੁਤ ਸਮਝਾਇਆ ਵੀ ਜਦੋਂ ਆਣਾ ਥੱਲੇ ਆ ਜਾ ਆਪਾਂ ਤੇਰਾ ਬੈਠ ਕੇ ਫੈਸਲਾ ਕਰਾ ਦਨੇ ਪਰ ਉਹ ਕਿਸੇ ਵੀ ਫੈਸਲੇ ਤੇ ਨਹੀਂ ਆ ਰਿਹਾ ਉਹ ਡਿਸਰਬ ਡੀਸੀ ਸਾਹਿਬ ਦਾ ਹੀ ਨਾਂ ਲੈ ਰਿਹਾ ਵਾ ਇਹ ਕਿਨੇ ਇਸ ਵੇਲੇ ਕਰੀਬ 7:00 7:00 ਵਜੇ ਛੜਿਆ ਅਰੇ ਝਗੜਾ ਕੀ ਹੈ ਝਗੜਾ ਇਹਨਾਂ ਦਾ ਕੋਈ ਕਰਦਾ ਯਾਰ ਜਿਨੀ ਨਹੀਂ ਝਗੜਾ ਦਾ ਕੋਈ ਇਹ ਕਰਦੇ ਹੈ ਇਸੇ ਕੋਈ ਇਹਦੇ ਜਿਹੜੇ ਦੋ ਭਤੀਜੇ ਦਾ ਭਰਾ ਦੀ ਡੈਸ ਤੋਂ ਚੁਕੀ ਆ ਪਤਾ ਨਹੀਂ ਡੈਸ ਤੋਂ ਚੁਕੀ ਆ ਇਹ ਅੱਜ ਤੋਂ ਕਰੀਬ 10-20 ਸਾਲ ਪਹਿਲਾਂ ਇੱਥੋਂ ਨਿਕਲ ਗਿਆ ਹੈ ਪਤਾ ਨਹੀਂ ਕਿੱਥੇ ਰਹਿ ਰਿਹਾ ਸੀ ਕਿੱਥੇ ਨਹੀਂ ਰਹਿ ਰਿਹਾ ਸੀ ਇਹਦੇ ਹੁਣ ਜਿਹੜੀਆਂ ਆਵਾ ਪੋਤਨਾ ਆਵਾ ਜਿਹੜੀਆਂ ਉਹਨਾਂ ਮੁੰਡਿਆਂ ਦੀਆਂ ਗਾਂ ਭਰਾ ਦੇ ਭਰਾ ਦੀਆਂ ਆਵਾ ਜਿਹੜੀਆਂ ਤੇ ਉਹਨਾਂ ਦੀਆਂ ਉਹ ਵੀ ਆਪੋ ਆਪਣੇ ਘਰੇ ਰਹਿ ਰਹੀਆਂ ਵਾ ਉਹਨਾਂ ਦੇ ਜਿਹੜੇ ਜਿਹੜੇ ਘਰ ਵਾਲੇ ਉਹਨਾਂ ਦਾ ਵੀ ਉਹਨਾਂ ਦਾ ਤਕਰਾਰ ਉਹ ਵੀ ਇੱਥੇ ਦੀ ਰਹਿ ਰਹੇ ਪਿੰਡ 'ਚ ਨਹੀਂ ਰਹਿੰਦੇ ਨਹੀਂ ਉਹਦੇ ਇਹਦੇ ਦੋਹੇ ਭਤੀਜੇ ਵੀ ਇੱਥੇ ਪਿੰਡ 'ਚ ਰਹੇ ਜਿਹੜੇ ਇਹਦੇ ਸਰਪੇ ਦੀਆਂ ਭਤੀਜੇ ਨਾ ਰਹਿ ਰਹੀਆਂ ਵਾ ਇਹਦੇ ਜਿਹੜੇ ਦੋਹੇ ਭਤੀਜੇ ਉਹ ਵੀ ਦੇ ਘੇ ਦੇ ਬਾਹਰ ਰਹਿ ਕੇ ਕੰਮ ਕਰਦੇ ਉਹਨਾਂ ਦਾ ਆਪਸ ਵਿੱਚ ਦੋਨਾਂ ਤਿੰਿਆਂ ਨਾਲ ਤਕਰਾਰ ਚੱਲ ਰਿਹਾ। ਕੀ ਮੰਗੀ ਕੀ ਕਰ ਰਿਹਾ ਹੈ? ਜਿ ਮੰਗ ਇਹੀ ਕਰ ਰਿਹਾ ਵੀ ਮੈਨੂੰ ਘਰ ਤੇ ਸੱਦ ਵਾਓ। ਇਹਨੂੰ ਕਹਿੰਦੇ ਸਮਝਾਉਣਾ ਚਾਹੁੰਦੇ ਵੀ ਆ ਬੈਠ ਕੇ ਆਪਣਾ ਜਿਹੜਾ ਕੋ ਕਾਨੂੰਨੀ ਵੀ ਕਾਰਵਾਈਆਂ ਕੀਤੀਆਂ ਵਾ, ਕੋਰਟਾਂ 'ਚ ਕੀਤੀਆਂ ਵਾ ਜੋ ਤੈਨੂੰ ਕੋਰਟ ਫੈਸਲਾ ਦੇਣਗੇ ਉਹਦੇ ਮੁਤਾਬਕ ਤੇਰੀ ਜਿਹੜੀ ਉਹ ਬਣਦੀ ਗਈ ਤੈਨੂੰ ਦਿੱਤੀ ਜਾਊਗੀ। ਇਹ ਅੱਜ ਬੇਤੀ ਦਾ ਗੁਰਮੁਖ ਸਿੰਘ ਨੇ। ਪੁੱਤਰ ਵਿਸਵਾ ਸਿੰਘ ਵਾਸੀ ਘਰਿਆ। ਇਹਦਾ ਕੋਈ ਆਪਣੇ ਭਰਾ ਦੇ ਬੇਟਿਆਂ ਆ ਆਪਣੇ ਭਤੀਜਿਆਂ ਨਾਲ ਜ਼ਮੀਨ ਦਾ ਕੋਈ ਮਸਲਾ ਉਹਦੇ ਤੇ ਕਹਿੰਦੇ ਮੈਨੂੰ ਹੱਕ ਨਹੀਂ ਮਿਲ ਰਿਹਾ ਮੈਂ ਦਿਖਾਇਆ ਸੀ ਜਿੱਦਿਆਂ ਬਿਨਾਂ ਪੂਰੀ ਤੇ ਮੇਰੇ ਹੱਕ 'ਚ ਕੋਈ ਗੱਲ ਨਹੀਂ ਹੋਈ ਉਹ ਜ਼ਮੀਨ ਧੱਕੇ ਨਾਲ ਆਪਣੇ ਨਾਂ ਤੇ ਰੀਸਿਟ ਕਰਾ ਗਏ ਨਾਂ ਮੈਨੂੰ ਘਰ 'ਚ ਜਗ੍ਹਾ ਦੇ ਰਹੇ ਤੇ ਇੱਥੇ ਦੁੱਖ ਸਾਂਝ ਕੇ ਤੈਂਕੀ ਤੇ ਚੜੇ ਹਈਏ ਤੇ ਚਲੋ ਅੱਜ ਮੈਂ ਆਇਆ ਹੁਣ ਮੌਕੇ ਤੇ ਆਇਆ ਵਾਂ ਤੇ ਇਹਨਾਂ ਮੇਰਾ ਕਹਿਣਾ ਮੰਨਿਆ ਤਾਂ ਤੈਂਕੀ ਵੀ ਖੁੱਲ੍ਹਿਆ ਇਹ ਆ ਹੁਣ ਇਹ ਨਾ ਮੈਂ ਮਸਲਾ ਸੁਣੂਗਾ ਨਾ ਕੀ ਆ ਤੇ ਦੋਹਾਂ ਤਰ੍ਹਾਂ ਨੂੰ ਬੁਲਾ ਕੇ ਇਹਨਾਂ ਦੇ ਹੱਕ ਦੀ ਗੱਲ ਕਰਾਂਗੇ ਜੋ ਵੀ ਲੋਕ ਜੋ ਇਹਨਾਂ ਦਾ ਧੱਕਾ ਹੋ ਰਿਹਾ ਵਾ ਉਹ ਇਹਨਾਂ ਨੂੰ ਹੱਕ ਦਵਾਵਾਂਗੇ ਜੋ ਬਣ ਕਿੱਦਾਂ ਚੜ੍ਹਦੇ ਰਹੇ ਸੀ ਇਹ ਸਵੇਰੇ ਚੜ੍ਹੇ ਕੋਈ 10:00 ਕੰਟਾਈ 10:00 ਕੰਟਾ ਹੋ ਗਿਆ ਇਹਨਾਂ ਚੜ੍ਹਿਆ ਨੂੰ ਇਹਨਾਂ ਦਾ ਪਰਿਵਾਰਕ ਮੈਂਬਰ ਆਇਆ ਪਰਿਵਾਰਕ ਮੈਂਬਰ ਮੈਨੂੰ ਤਾਂ ਕੋਈ ਮਿਲਿਆ ਨਹੀਂ ਅਸਲ ਤੇ ਇਹਨਾਂ ਦੀ ਮੈਰਿਜ ਨਹੀਂ ਕੱਲੇ ਨੇ ਦੇ ਪਤਨੀ ਕੋਈ ਨਾ ਕਰਨ ਦਾ ਤੋਂ ਮੈਨੂੰ ਤਾਂ ਕੋਈ ਮਿਲਿਆ ਨਹੀਂ ਅਜੇ ਤੱਕ ਦੋ ਪਾਰਟੀਆਂ ਨੂੰ ਸੱਦਾ ਦੇ ਗਏ ਦੋ ਪਾਰਟੀਆਂ ਖਾਣੇ ਬੁਲਾਵਾਂਗੇ ਜੀ ਖਾਣੇ ਬੁਲਾ ਕੇ ਤੇ ਇਹਨਾਂ ਦੀ ਗੱਲਬਾਤ ਸੁਣਾਂਗੇ